ਬਾਰੇ ਮੈਂ ਕਹਿਣਾ ਕਹਿਣਾ ਚਾਹੁੰਦੀ ਹਾਂ, ਮੇਰਾ ਆਦਮੀ ਵੀ ਚਲ ਗਿਆ, ਪੁੱਤ ਵੀ ਦੋ ਚਲੇ ਗਏ ਤੇ ਆਦਮੀ ਵੀ ਨਹੀਂ ਹੈਗਾ, ਕੋਈ ਕਮਾਈ ਦਾ ਸਹਾਰਾ ਨਹੀਂ ਹੈਗਾ। ਦੀ ਤੀਹ, ਵੱਡੇ ਦੀ ਤੀਹ ਸਾਲ ਹੀ, ਇਹਦੀ ਪੰਜੀ ਸਾਲ ਹੀ।
ਕਿੰਨਾ ਚਿਰ ਹੋ ਗਿਆ ਵਾ ਦੋਵਾਂ ਦੀ ਡੈਥ ਹੋਈ ਨੂੰ?
ਦੋਵਾਂ ਨੂੰ, ਉਹਨੂੰ ਤੇ ਹੋ ਗਏ ਛੇ ਸੱਤ ਸਾਲ ਹੋ ਗਏ ਆ, ਇਹਨੂੰ ਸਾਲ ਹੋ ਗਿਆ। ਬਹੁਤ ਜ਼ਿਆਦਾ ਮੇਰਾ ਸਭ ਕੋਈ। ਇਹਦੇ ਸਿਰ ਤੇ ਕੋਈ ਨਹੀਂ ਪਰਿਵਾਰ, ਆਪਦਾ ਮਾੜਾ ਮੋੜ ਕਰੀ ਜਾਂਦਾ ਸੀ।
ਤਰਨਤਾਰਨ ਦੀ ਵਸਨੀਕ ਬਜ਼ੁਰਗ ਮਹਿਲਾ ਪਿੰਦਰ ਕੌਰ ਤੇ ਰੱਬ ਨੇ ਦੁੱਖਾਂ ਦਾ ਕਹਿਰ ਇੰਜ ਢਾਇਆ ਹੈ ਕਿ ਉਸ ਦੇ ਦੁੱਖ ਸੁਣਨ ਵਾਲਾ ਵੀ ਭੁੱਬਾ ਮਾਰ ਕੇ ਰੋ ਉੱਠੇਗਾ। ਭਰੀ ਜਵਾਨੀ ਵਿੱਚ ਪਹਿਲਾਂ ਰੱਬ ਨੇ ਉਸ ਕੋਲੋਂ ਉਸ ਦਾ ਪਤੀ ਖੋਹ ਲਿਆ ਤੇ ਪਤੀ ਦੀ ਮੌਤ ਤੋਂ ਬਾਅਦ ਪੁੱਤਾਂ ਦੇ ਸਹਾਰੇ ਜਿਉਣ ਵਾਲੀ ਪਿੰਦਰ ਕੌਰ ਨੂੰ ਕੀ ਪਤਾ ਸੀ ਕਿ ਕੁਝ ਸਮੇਂ ਬਾਅਦ ਹੀ ਕੁਦਰਤ ਉਸ ਉੱਪਰ ਫਿਰ ਤੋਂ ਦੁੱਖਾਂ ਦਾ ਪਹਾੜ ਸੁੱਟ ਦੇਵੇਗੀ ਅਤੇ ਕੁਝ ਸਾਲ ਬਾਅਦ ਹੀ ਉਸ ਦੇ ਦੋ ਜਵਾਨ ਪੁੱਤਰਾਂ ਦੀ ਮੌਤ ਹੋ ਜਾਂਦੀ ਹੈ ਤੇ ਪੁੱਤਾਂ ਦੀ ਮੌਤ ਤੋਂ ਬਾਅਦ ਆਪਣੀ ਧੀ ਨਾਲ ਆਪਣਾ ਗੁਜ਼ਾਰਾ ਕਰ ਰਹੀ ਪਿੰਦਰ ਕੌਰ ਤੇ ਰੱਬ ਨੇ ਜ਼ਰਾ ਵੀ ਤਰਸ ਨਾ ਕੀਤਾ ਤੇ ਉਸ ਦੇ ਸਿਰ ਤੋਂ ਛੱਤ ਵੀ ਖੋਹ ਲਈ। ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪਿੰਦਰ ਕੌਰ ਨੇ ਦੱਸਿਆ ਹੈ ਕਿ ਕੁਝ ਮਹੀਨੇ ਪਹਿਲਾਂ ਤੇਜ਼ ਬਰਸਾਤ ਦੇ ਕਾਰਨ ਉਸ ਦੇ ਘਰ ਦੇ ਕੋਠੇ ਵੀ ਜਿਹੜੇ ਨੇ ਉਹ ਡਿੱਗ ਗਏ ਸੀ ਤੇ ਅੱਜ ਉਹ ਆਪਣੀ ਜਵਾਨ ਧੀ ਦੇ ਨਾਲ ਖੁੱਲੇ ਅਸਮਾਨ ਹੇਠ ਸੌਣ ਲਈ ਮਜਬੂਰ ਹੈ। ਤੇ ਭਾਵੁਕ ਹੁੰਦੀ ਹੈ ਪਿੰਦਰ ਕੌਰ ਨੇ ਦੱਸਿਆ ਹੈ ਕਿ ਕਿਸੇ ਵੀ ਪ੍ਰਸ਼ਾਸਨਿਕ ਜਾਂ ਸਮਾਜ ਸੇਵੀ ਸੰਗਠਨ ਨੇ ਉਹਨਾਂ ਦੀ ਮਦਦ ਨਹੀਂ ਕੀਤੀ ਤੇ ਸਾਡੇ ਚੈਨਲ ਦੇ ਮਾਧਿਅਮ ਦੇ ਨਾਲ ਉਹ ਸਮਾਜ ਸੇਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਪੀਲ ਕਰਦੀ ਹੈ ਕਿ ਇਸ ਬਜ਼ੁਰਗ ਮਹਿਲਾ ਦੀ ਵੱਧ ਤੋਂ ਵੱਧ ਜਿਹੜੀ ਹੈ ਉਹ ਮਦਦ ਕੀਤੀ ਜਾਵੇ। ਤੇ ਇਹ ਨੰਬਰ ਜਿਹੜਾ ਹੈ ਅਸੀਂ ਤੁਹਾਨੂੰ ਸਕਰੀਨ ਦੇ ਥੱਲੇ ਦਿਖਾ ਰਹੇ ਹਾਂ, ਤੁਹਾਨੂੰ ਫਲੈਸ਼ ਹੁੰਦਾ ਦਿਖਾਈ ਦੇਵੇਗਾ, ਜਿਸ ਦੇ ਨਾਲ ਤੁਸੀਂ ਇਹਨਾਂ ਦੇ ਅ, ਮੋਬਾਈਲ ਅਕਾਊਂਟ ਜਿਹੜਾ ਹੈ, ਬੈਂਕ ਦਾ ਅਕਾਊਂਟ ਜਿਹੜਾ ਹੈ, ਉਸ ਦੇ ਰਾਹੀਂ ਆਪਣੇ ਮੋਬਾਈਲ ਰਸਤੇ ਉਹਨਾਂ ਨੂੰ ਅ, ਜਿੰਨੀ ਚਾਹੇ ਮਦਦ ਜਿਹੜੀ ਹੈ ਉਹ ਕਰ ਸਕਦੇ ਹੋ, ਤਾਂ ਕਿ ਇੱਕ ਮਾਂ ਤੇ ਧੀ ਜਿਹੜੀ ਹੈ ਉਸ ਨੂੰ ਅ, ਕਮ ਕਮ ਸੇ ਕਮ ਜਿਹੜੀ ਹੈ ਰਹਿਣ ਨੂੰ ਛੱਤ ਤੇ ਮਿਲ ਸਕੇ, ਕਿਉਂਕਿ ਜਵਾਨ ਧੀ ਦੇ ਨਾਲ ਖੁੱਲੀ ਛੱਤ ਦੇ ਹੇਠ ਰਹਿਣਾ ਕਾਫੀ ਜ਼ਿਆਦਾ ਅਸੀਂ ਅ, ਸੋਚ ਕੇ ਵੀ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਤਕਲੀਫ ਹੁੰਦੀ ਹੈ, ਦੁਖਦਾਈ ਹੁੰਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕੁਦਰਤ ਨੇ ਜਿਹੜਾ ਹੈ ਉਹ ਪਿੰਦਰ ਕੌਰ ਤੇ ਦੁੱਖ ਢਾਇਆ ਹੈ। ਸਹਿਣ ਦੇ ਲਈ ਸਹਿਣ ਸ਼ਕਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਹੈ, ਪਰ ਅਜਿਹੇ ਦੇ ਵਿੱਚ ਜੇਕਰ ਤੁਸੀਂ ਇੱਕ ਔਰਤ ਦੀ ਤੇ ਇੱਕ ਬੱਚੇ ਦੀ ਜੇਕਰ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਨੰਬਰ ਤੁਹਾਨੂੰ ਸਕਰੀਨ ਤੇ ਅਸੀਂ ਦਿਖਾ ਰਹੇ ਹਾਂ, ਇਹਨਾਂ ਦੇ ਨੰਬਰ ਤੇ ਜਿਹੜਾ ਹੈ ਤੁਸੀਂ ਬੈਂਕ ਅਕਾਊਂਟ ਤੇ ਜਿਹੜਾ ਤੁਸੀਂ ਡਾਇਰੈਕਟ ਪੈਸੇ ਜਿਹੜੇ ਹੈ ਉਹ ਟ੍ਰਾਂਸਫਰ ਕਰ ਸਕਦੇ ਹੋ, ਜਿੰਨਾ ਤੁਸੀਂ ਚਾਹ ਸਕਦੇ ਹੋ। ਛੋਟੀ ਮੋਟੀ ਮਦਦ ਜਿਹੜੀ ਹੈ ਤੁਸੀਂ ਇਹਨਾਂ ਦੀ ਜ਼ਰੂਰ ਕਰ ਸਕਦੇ ਹੋ।
ਪਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਤਰਨ ਤਾਰਨ ਦੇ।
ਭੈਣ ਜੀ, ਇਹ ਕਿਸ ਤਰ੍ਹਾਂ ਵਿਖਾ ਰਹੇ ਤੁਸੀਂ ਘਰ ਦਾ ਕੋਠੇ ਡਿੱਗੇ ਪਏ ਆ, ਘਰ ਦੇ ਹਾਲਾਤ ਬੜੇ ਬੁਰੇ ਨੇ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ ਜੀ?
ਹਾਂਜੀ। ਇਹਦੇ ਬਾਰੇ ਮੈਂ ਕਹਿਣਾ ਕਹਿਣਾ ਚਾਹੁੰਦੀ ਹਾਂ, ਮੇਰਾ ਆਦਮੀ ਵੀ ਚਲ ਗਿਆ, ਪੁੱਤ ਵੀ ਦੋ ਚਲੇ ਗਏ ਤੇ ਆਦਮੀ ਵੀ ਨਹੀਂ ਹੈਗਾ, ਕੋਈ ਕਮਾਈ ਦਾ ਸਹਾਰਾ ਨਹੀਂ ਹੈਗਾ।
ਕੀ ਗੱਲ ਹੋਈ ਸੀ ਤੁਹਾਡੇ ਹਸਬੰਡ ਨੂੰ, ਕਿਸ ਤਰ੍ਹਾਂ ਉਹਨਾਂ ਦੀ ਡੈਥ ਹੋ ਗਈ ਹੈ? ਬਾਅਦ 'ਚ ਦੋ ਲੜਕੇ ਸੀ ਤੁਹਾਡੇ ਜਵਾਨ, ਉਹ ਕਿਸ ਤਰ੍ਹਾਂ ਪੂਰੇ ਹੋ ਗਏ, ਕੀ ਗੱਲਬਾਤ ਹੋਈ ਸੀ?
ਦੋ ਲੜਕਿਆਂ ਨੂੰ ਡੈਡੀ ਇਹਦੇ ਨੂੰ ਤੇ ਸ਼ਰਾਬ ਚ ਦੇ ਦਿੱਤਾ ਸੀ ਕੋ
ਹੂੰ
ਤੇ ਇਹ ਬਿਮਾਰ ਹੀ ਹੋਏ ਬਸ, ਦੋ ਥੋੜਾ ਥੋੜਾ ਬਿਮਾਰ ਹੋਏ ਆ ਤੇ ਬਿਮਾਰ ਹੋ ਗਏ ਹੀ ਹਸਪਤਾਲ ਹੀ ਪੂਰੇ ਹੋ ਜਾਂਦੇ ਰਹੇ।
ਹੂੰ। ਕਿੰਨੀ ਕੁ ਉਮਰ ਸੀ ਇਹਨਾਂ ਦੇ ਬੱਚਿਆਂ ਦੀ?
ਕਿੰਨਾ ਦੀ ਤੀ ਵੱਡੇ ਦੀ ਤੀਹ ਸਾਲ ਹੀ, ਇਹਦੀ ਪੰਜੀ ਸਾਲ ਹੀ।
ਕਿੰਨਾ ਚਿਰ ਹੋ ਗਿਆ ਵਾ ਦੋਵਾਂ ਦੀ ਡੈਥ ਹੋਈ ਨੂੰ?
ਦੋਵਾਂ ਨੂੰ, ਉਹਨੂੰ ਤੇ ਹੋ ਗਏ ਛੇ ਸੱਤ ਸਾਲ ਹੋ ਗਏ ਆ, ਇਹਨੂੰ ਸਾਲ ਹੋ ਗਿਆ।
ਹੂੰ। ਤੇ ਕਿਸ ਤਰ੍ਹਾਂ ਹੁਣ ਆ ਕੇ ਵੇਖਣ ਵੇਖਿਆ ਤੇ ਵੇਖਿਆ ਵਾ ਕਿ ਤੁਸੀਂ ਕੋਠੇ ਵੀ ਡਿੱਗ ਗਿਆ, ਤੁਸੀਂ ਵੀ ਸਿਲੰਡਰ ਚੁੱਲ੍ਹਾ ਜਿਹੜਾ ਬਾਹਰ ਰੱਖਿਆ ਆਪਣਾ ਸਾਰਾ ਕੁਝ, ਤੇ ਤੇ ਰਾਤੀ ਕਿਸ ਤਰ੍ਹਾਂ ਫਿਰ ਸੌਂਦੇ ਜੇ?
ਇਹ ਮੀਂਹ ਪਏ ਤੇ ਡਿੱਗ ਪਏ ਆ, ਕੋਠੇ ਵੀ ਡਿੱਗ ਪਏ ਆ। ਹਾਂਜੀ, ਬਹੁਤ ਜ਼ਿਆਦਾ ਗਰੀਬੀ ਆ।
ਤੋਂ
ਰਾਤ ਨੂੰ ਅਸੀਂ ਉਹ ਦੁਕਾਨ 'ਚ ਸਮਾਨ ਪਾਇਆ ਥੋੜਾ ਜਿਹਾ, ਉਹਦੇ ਵਿੱਚ ਹੀ ਮਾਵਾਂ ਧੀਆਂ ਸੌਂਦੀਆਂ।
ਹੋਰ ਕਿੰਨੇ ਲੜਕੇ?
ਜਵਾਨ ਧੀ ਆ, ਉਹਦਾ ਕ- ਕਰਕੇ ਨੀਂਦ ਨਹੀਂ ਆਉਂਦੀ ਰਾਤ ਨੂੰ। ਕੋਈ ਸਹਾਰਾ ਨਹੀਂ ਹੈਗਾ, ਕੋਈ ਮਦਦ ਕਰਨ ਵਾਲਾ ਨਹੀਂ ਹੈਗਾ।
ਹੋ ਤੇ ਕਿਸ ਤਰ੍ਹਾਂ ਹੁਣ ਤੁਹਾਡਾ ਲੜਕਾ ਵੀ ਕੋਈ ਹੈਗਾ ਉਹ ਤੁਹਾਨੂੰ ਸਾਂਭਦਾ ਜੇ?
ਲੜਕਾ ਹੈਗਾ, ਉਹ ਥੋੜਾ ਜਿਹਾ ਆਪਣੀ ਮਰਜ਼ੀ ਦਾ ਮਾਲਕ ਆ, ਘਰੇ ਨਹੀਂ ਟਿਕਦਾ ਉਹ।
ਅੱਛਾ। ਜਿਹੜੀ ਮਾਂ ਦੇ ਦੋ ਬੱਚੇ ਤੇ ਇੱਕ ਘਰ ਵਾਲਾ ਚੱਲ ਜੇ ਤੇ ਕੀ ਬੀਤਦੀ ਹੋਗੀ, ਮਗਰੋਂ ਕੋਈ ਕਮਾਈ ਦਾ ਸਾਧਨ ਹੋਵੇ ਤੇ ਕਿਸ ਤਰ੍ਹਾਂ ਪਾਲਣ ਪੋਸ਼ਣ ਆਪਣਾ ਕਿੱਦਾਂ ਕਰਦੇ ਤੁਸੀਂ?
ਹਾਂਜੀ, ਬੜੀ ਮੁਸ਼ਕਲ ਕਰਦੀ, ਬਹੁਤ ਜ਼ਿਆਦਾ ਮੁਸ਼ਕਲ ਕਰਦੀ। ਮੈਂ ਰਾਤ ਦੇ ਟੈਨਸ਼ਨ ਦੇ ਨਾਲ ਨੀਂਦ ਨਹੀਂ ਆਉਂਦੀ।
ਇੰਨੀ ਇੰਨੀ ਸਮਾਜ ਸੇਵੀ, ਵੱਡੇ ਸਮਾਜ ਸੇਵੀ ਆ, ਕੋਈ ਨਹੀਂ ਸਮਾਜ ਸੇਵੀ, ਕੋਈ ਸਰਕਾਰੀ ਅਧਿਕਾਰੀ ਤੁਹਾਡੇ ਕੋਈ ਆਇਆ ਮਦਦ ਕਰਨ ਵਾਸਤੇ ਕਿ ਤੁਸੀਂ ਚਾਰ ਮਹੀਨੇ ਪੰਜ ਮਹੀਨੇ ਹੋ ਗਏ ਇਦਾਂ ਹੀ ਸਰਦੀ ਗਰਮੀ ਇੱਧਰ ਹੀ ਖੁੱਲੇ ਬੈਠੇ ਜੇ,
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਨਾ। ਹਾਂਜੀ, ਕੋਈ ਨਹੀਂ ਆਉਂਦਾ ਨਾ।
ਕਿਸੇ ਨੇ ਮਦਦ ਨਹੀਂ ਕੀਤੀ? ਕੀ ਅਪੀਲ ਕਰਦੇ ਲੋਕਾਂ ਨੂੰ ਜਿਹੜੇ ਲੋਕਾਂ ਦੀ ਮਦਦ ਨਹੀਂ ਕਰਦੇ ਆ ਜਾਂ ਉਹਨਾਂ ਨੂੰ ਕੀ ਅਪੀਲ ਕਰਦੇ ਜੇ?
ਉਹਨਾਂ ਦੇ ਮੈਂ ਗਰੀਬਣੀ ਹੈਗੀ, ਮੈਂ ਕੀ ਅਪੀਲ ਕਰਨੀ ਕਿਸੇ ਤੇ? ਜੇ ਕੋਈ ਦੇ ਜੂ ਤੇ ਠੀਕ ਹੈ, ਨਹੀਂ ਨਾ ਦਊ ਤੇ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ? ਸਰਕਾਰ ਦਾ ਤਾਂ ਫਰਜ਼ ਬਣਦਾ ਤੁਹਾਡੀ ਜਿੱਦਾਂ ਕੋਠੇ ਤੁਹਾਡੇ ਪਾਏ ਜਾਣ, ਬਾਲੇ ਛੱਤਾਂ ਦੇ।
ਆ ਸਰਕਾਰ, ਮੈਂ ਛੱਤਾਂ ਦੀਆਂ ਵੀ ਬੜੇ ਬੜੀ ਥਾਈਂ ਛੱਤਾਂ ਦੇ ਭਰੇ, ਉਹ ਵੀ ਨਹੀਂ ਕੋਈ ਗੱਲ ਬਣੀ। ਛੱਤਾਂ ਦੇ ਬੜੀ ਥਾਈਂ ਭਰੇ ਆ, ਬਹੁਤ ਥਾਈਂ ਭਰੇ ਆ, ਕੋਈ ਨਹੀਂ ਗੱਲ ਬਣੀ।
ਬੜੇ ਔਖੇ ਹੋਏ ਹੱਥ ਹਾਲਾਤ ਹੋਏ।
ਬੜੀ ਬਾਕੀ ਬਹੁਤ ਜ਼ਿਆਦਾ ਮੇਰਾ ਸਭ ਕੋਈ ਇਹਦੇ ਸਿਰ ਤੇ ਕੋਈ ਨਹੀਂ ਸੀ ਪ੍ਰਭਾਵ, ਆਪਦਾ ਮਾੜਾ ਮੋੜ ਕਰੀ ਜਾਂਦਾ ਸੀ।